ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਆਪਾਂ ਆਪਣੀ ਕਹਾਣੀ ਕਿਸਮਤ ਦਾ ਭਾਗ ਦੂਜਾ ਲੈ ਕੇ ਹਾਜ਼ਰ ਹਾਂ। ਇਸ ਕਹਾਣੀ ਨੂੰ ਲਿਖਿਆ ਹੈ ਨਿਸ਼ਾ ਵਰਮਾ ਜੀ ਨੇ। ਇਸ ਕਹਾਣੀ ਦਾ ਪਹਿਲਾ ਭਾਗ ਸੁਣਨ ਲਈ ਤੁਸੀਂ ਚੈਨਲ ਦੀ ਪਿਛਲੀ ਵੀਡੀਓ ਆ ਉਹ ਵੇਖ ਸਕਦੇ ਹੋ। ਇਹ ਕਹਾਣੀ ਕਈ ਭਾਗਾਂ ਦੇ ਵਿੱਚ ਲੈ ਕੇ ਆਵਾਂਗੇ ਤੇ ਇਸ ਕਹਾਣੀ ਨੂੰ ਪੂਰਾ ਸੁਣਨ ਦੇ ਲਈ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਜਦੋਂ ਆਪਾਂ ਕਹਾਣੀ ਦਾ ਅਗਲਾ ਭਾਗ ਲੈ ਕੇ ਆਈਏ ਤਾਂ ਤੁਸੀਂ ਉਸ ਕਹਾਣੀ ਨੂੰ ਸੁਣ ਸਕੋ। ਕੱਲ ਆਪਾਂ ਪੜ੍ਹਿਆ ਸੀ ਕਿ ਸਿਮਰਨ ਆਪਣੀ ਮਰਜ਼ੀ ਨਾਲ ਕੋਰਟ ਮੈਰਿਜ ਕਰਵਾ ਲੈਂਦੀ ਆ ਤੇ ਉਹ ਗੁਰਦੀਪ ਦੇ ਘਰ ਰਹਿਣ ਆ ਜਾਂਦੀ ਆ। ਉਸ ਤੋਂ ਬਾਅਦ ਜਦੋਂ ਸਿਮਰਨ ਦੇ ਘਰ ਦੇ ਆ ਕੇ ਲੜਦੇ ਆ ਤਾਂ ਸਿਮਰਨ ਆਪਣੇ ਭਰਾਵਾਂ ਨੂੰ ਕਹਿੰਦੀ ਆ ਕਿ ਜੇ ਤੁਸੀਂ ਜ਼ਿਆਦਾ ਧੱਕਾ ਕਰੋਗੇ ਜਾਂ ਗੁਰਦੀਪ ਨੂੰ ਨੁਕਸਾਨ ਪਹੁੰਚਾਓਗੇ ਤਾਂ ਮੈਂ ਪੁਲਿਸ ਬੁਲਾ ਲੈਣੀ ਆ। ਫਿਰ ਸਿਮਰਨ ਦਾ ਚਾਚਾ ਜਿਹੜਾ ਆਪਣੇ ਭਤੀਜਿਆਂ ਨੂੰ ਲੈ ਕੇ ਉੱਥੋਂ ਚਲਿਆ ਜਾਂਦਾ। ਸਿਮਰਨ ਗੁਰਦੀਪ ਦੇ ਨਾਲ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਸ਼ੁਰੂ ਕਰ ਲੈਂਦੀ ਆ। ਭਾਵੇਂ ਕਿ ਸਿਮਰਨ ਗੁਰਦੀਪ ਦੇ ਨਾਲ ਬਹੁਤ ਖੁਸ਼ ਸੀ। ਸਿਮਰਨ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਨੌਕਰੀ ਕਰਨ ਲੱਗੀ ਸੀ। ਗੁਰਦੀਪ ਨੂੰ ਵੀ ਬਿਜਲੀ ਬੋਰਡ ਦੇ ਵਿੱਚ ਸਰਕਾਰੀ ਨੌਕਰੀ ਮਿਲ ਗਈ ਸੀ। ਦੋਨੋਂ ਵਧੀਆ ਰਹਿੰਦੇ ਸੀ, ਵਧੀਆ ਪਰਿਵਾਰ ਸੀ। ਸਿਮਰਨ ਦੇ ਪਰਿਵਾਰ ਵਿੱਚ ਉਹਦੇ ਸੱਸ ਸਹੁਰਾ ਬਹੁਤ ਨਰਮ ਸੁਭਾਅ ਦੇ ਸੀ ਤੇ ਇੱਕ ਉਹਦੀ ਨਨਾਣ ਸੀ ਪਾਲੀ, ਜਿਹੜੀ ਕਿ ਕੁਆਰੀ ਸੀ। ਉਹ ਸਿਮਰਨ ਦਾ ਬਹੁਤ ਕਰਦੀ ਸੀ। ਸਿਮਰਨ ਨੂੰ ਕਦੇ ਵੀ ਇਸ ਤਰ੍ਹਾਂ ਨਹੀਂ ਸੀ ਲੱਗਿਆ ਕਿ ਉਹ ਆਪਣੇ ਸਹੁਰੇ ਘਰ ਆ। ਉਹ ਆਪਣੇ ਸਹੁਰੇ ਘਰ ਦੇ ਵਿੱਚ ਪੇਕਿਆਂ ਦੇ ਘਰ ਵਾਂਗ ਹੀ ਰਹਿੰਦੀ ਸੀ। ਪਰ ਕਿਤੇ ਨਾ ਕਿਤੇ ਉਹਦੇ ਦਿਲ ਵਿੱਚ ਆਪਣੇ ਮਾਪਿਆਂ ਤੋਂ ਵਿਛੜਨ ਦਾ ਦਰਦ ਜ਼ਰੂਰ ਸੀ। ਕੋਈ ਇਹੋ ਜਿਹਾ ਦਿਨ ਨਹੀਂ ਸੀ ਜਿੱਦਣ ਸਿਮਰਨ ਨੇ ਆਪਣੇ ਮਾਂ-ਪਿਓ, ਭੈਣ ਭਰਾਵਾਂ ਨੂੰ ਯਾਦ ਨਾ ਕੀਤਾ ਹੋਵੇ। ਹੌਲੀ-ਹੌਲੀ ਸਿਮਰਨ ਆਪਣੀ ਜ਼ਿੰਦਗੀ ਦੇ ਵਿੱਚ ਵਿਅਸਤ ਹੋਣ ਲੱਗੀ। ਉਹ ਗੁਰਦੀਪ ਕੋਲ ਗੱਲ ਤਾਂ ਕਰਦੀ ਆਪਣੇ ਮਾਪਿਆਂ ਦੀ, ਪਰ ਗੁਰਦੀਪ ਕਹਿ ਦਿੰਦਾ ਕਿ ਸਿਮਰਨ, ਮੈਂ ਤੈਨੂੰ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਦੇ ਸਕਦਾ, ਪਰ ਜੇ ਮੇਰੇ ਵੱਸ ਹੋਵੇ ਨਾ ਮੈਂ ਤੈਨੂੰ ਤੇਰੇ ਪੇਕੇ ਉਹਦੀ ਲੈ ਜਾਂ। ਉਹ ਤੈਨੂੰ ਬੁਲਾਉਣਾ ਨਹੀਂ ਚਾਹੁੰਦੇ, ਪਸੰਦ ਨਹੀਂ ਕਰਦੇ। ਮੈਨੂੰ ਇਸ ਗੱਲ ਦਾ ਅਫਸੋਸ ਆ ਕਿ ਮੇਰੇ ਨਾਲ ਵਿਆਹ ਕਰਾਉਣ ਤੋਂ ਬਾਅਦ ਤੈਨੂੰ ਆਪਣੇ ਪੇਕੇ ਛੱਡਣੇ ਪਏ। ਤਾਂ ਸਿਮਰਨ ਗੁਰਦੀਪ ਨੂੰ ਚੁੱਪ ਕਰਾ ਦਿੰਦੀ ਤੇ ਕਹਿੰਦੀ, ਮੈਂ ਤੁਹਾਡੇ ਨਾਲ ਬਹੁਤ ਖੁਸ਼ ਹਾਂ। ਸਿਮਰਨ ਸਕੂਲ ਜਾਂਦੀ, ਨੌਕਰੀ ਕਰਦੀ ਸੀ, ਵਧੀਆ ਉਹਨਾਂ ਦੀ ਜ਼ਿੰਦਗੀ ਲੰਘ ਰਹੀ ਹੁੰਦੀ ਆ। ਇਧਰੋਂ ਸਿਮਰਨ ਦਾ ਪਿਓ ਆ ਜਿਹੜਾ ਉਹ ਦਿਨ ਰਾਤ ਸ਼ਰਾਬ ਨਾਲ ਰੱਜਿਆ ਰਹਿੰਦਾ ਸੀ ਪਹਿਲਾਂ ਹੀ। ਸਿਮਰਨ ਦੇ ਜਾਣ ਤੋਂ ਬਾਅਦ ਉਹਨੂੰ ਬਹੁਤ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਉਹ ਹੋਰ ਵੀ ਜ਼ਿਆਦਾ ਸ਼ਰਾਬ ਪੀਣ ਲੱਗਿਆ ਸੀ। ਕਦੇ-ਕਦੇ ਉਹ ਬਹੁਤ ਰੋਂਦਾ ਸ਼ਰਾਬ ਪੀ ਕੇ, ਆਪਣੀ ਧੀ ਨੂੰ ਗਾਲਾਂ ਦਿੰਦਾ, ਬਦਦੁਆਵਾਂ ਦਿੰਦਾ। ਸਾਰੇ ਪਰਿਵਾਰ ਵਾਲੇ ਸਿਮਰਨ ਨੂੰ ਬਹੁਤ ਗਾਲਾਂ ਕੱਢਦੇ, ਬਦਦੁਆਵਾਂ ਦਿੰਦੇ।
ਇੱਕ ਦਿਨ ਸਿਮਰਨ ਦਾ ਪਿਓ ਸ਼ਰਾਬ ਦੇ ਨਸ਼ੇ ਦੀ ਹਾਲਤ ਦੇ ਵਿੱਚ ਕਿਸੇ ਡੂੰਘੇ ਟੋਏ ਦੇ ਵਿੱਚ ਡਿੱਗ ਜਾਂਦਾ ਪਾਣੀ ਦੇ ਵਿੱਚ, ਪਰ ਘਰਦਿਆਂ ਨੂੰ ਪਤਾ ਲੱਗ ਜਾਂਦਾ ਤੇ ਉਹਨੂੰ ਟੋਏ ਦੇ ਵਿੱਚੋਂ ਕੱਢ ਲਿਆ ਜਾਂਦਾ। ਜਦੋਂ ਉਹਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਤਾਂ ਡਾਕਟਰ ਦੱਸਦੇ ਨੇ ਕਿ ਪਾਣੀ ਤਾਂ ਨਹੀਂ ਇਹਦੇ ਮੂੰਹ 'ਚ ਪਿਆ, ਪੇਟ 'ਚ ਨਹੀਂ ਪਿਆ, ਪਰ ਜਦੋਂ ਉਹ ਟੈਸਟ ਕਰਦੇ ਆ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਸਿਮਰਨ ਦੇ ਪਾਪਾ ਦੀਆਂ ਜਿਹੜੀਆਂ ਕਿਡਨੀਆਂ ਦੋਨੋਂ, ਗੁਰਦੇ ਦੋਨੋਂ ਖਰਾਬ ਹੋ ਚੁੱਕੇ ਨੇ ਤੇ ਜੇ ਉਹਨਾਂ ਦੀ ਜਾਨ ਬਚਾਉਣੀ ਆ ਤਾਂ ਉਹਨਾਂ ਨੂੰ ਇੱਕ ਗੁਰਦਾ ਜਿਹੜਾ ਉਹਦਾ ਟਰਾਂਸਪਲਾਂਟ ਕਰਨਾ ਪਊ, ਮਤਲਬ ਨਵਾਂ ਗੁਰਦਾ ਪਾਉਣਾ ਪਊ। ਪਰ ਪਰਿਵਾਰ ਇਹ ਗੱਲ ਸੁਣ ਕੇ ਹੈਰਾਨ ਰਹਿ ਜਾਂਦਾ, ਆਪਰੇਸ਼ਨ ਦੇ ਨਾਂ ਤੋਂ ਹੀ ਉਹ ਡਰ ਜਾਂਦੇ ਆ ਤੇ ਉਹਦਾ ਜਿਹੜਾ ਗੁਰਦਾ ਟਰਾਂਸਪਲਾਂਟ ਕਰਾਉਣ ਦਾ ਕੋਈ ਵੀ ਉਹਨਾਂ ਨੂੰ ਡੋਨਰ ਨਹੀਂ ਮਿਲਦਾ। ਫਿਰ ਵੀ ਜਿੰਨਾ ਟਾਈਮ ਡਾਕਟਰ ਉਹਨੂੰ ਹਸਪਤਾਲ ਦੇ ਵਿੱਚ ਰੱਖਦੇ ਆ ਤਾਂ ਉਹ ਹਸਪਤਾਲ ਦੇ ਵਿੱਚ ਰਹਿੰਦਾ। ਸਿਮਰਨ ਦੀ ਭੂਆ ਰਾਣੋ ਆਪਣੇ ਭਰਾ ਦੀ ਇਸ ਹਾਲਤ ਬਾਰੇ ਸੁਣ ਕੇ ਉਹ ਹਸਪਤਾਲ ਆਉਂਦੀ ਆ ਤੇ ਆ ਕੇ ਆਪਣੇ ਭਰਾ ਨੂੰ ਮਿਲਦੀ ਆ, ਆਪਣੇ ਭਤੀਜਿਆਂ ਨੂੰ, ਭਰਜਾਈ ਨੂੰ ਦਿਲਾਸੇ ਦਿੰਦੀ ਆ। ਸਿਮਰਨ ਦੀ ਮਾਂ ਕਵਿਤਾ ਆਪਣੀ ਨਣਦ ਰਾਣੋ ਕੋਲ ਸਿਮਰਨ ਨੂੰ ਬਹੁਤ ਗਾਲਾਂ ਦਿੰਦੀ ਆ, ਪਰ ਰਾਣੋ ਕਹਿੰਦੀ ਉਹਨੇ ਜੋ ਕਰਨਾ ਸੀ ਕਰਤਾ, ਹੁਣ ਅਗਲਾ ਵੇਲਾ ਵਿਚਾਰੋ। ਉਹ ਆਪਣੇ ਭਰਾ ਨੂੰ ਮਿਲਣਾ ਚਾਹੁੰਦੀ ਆ ਤਾਂ ਨਰਸ ਦੀ ਆਗਿਆ ਲੈ ਕੇ ਅੰਦਰ ਜਿੱਥੇ ਉਹਦਾ ਭਰਾ ਦਾਖਲ ਹੁੰਦਾ ਉੱਥੇ ਚਲੀ ਜਾਂਦੀ ਆ। ਤਾਂ ਸਿਮਰਨ ਦਾ ਪਿਓ ਆਪਣੀ ਭੈਣ ਨੂੰ ਵੇਖ ਕੇ ਅੱਖਾਂ ਦੇ ਵਿੱਚੋਂ ਹੰਝੂ ਉਹਦੇ ਆਉਣ ਲੱਗ ਜਾਂਦੇ ਆ ਤੇ ਜਦੋਂ ਰਾਣੋ ਉਹਨੂੰ ਪੁੱਛਦੀ ਆ, ਵੀਰਾ ਤੂੰ ਰੋ ਨਾ, ਤੂੰ ਵਧੀਆ ਠੀਕ ਹੋ ਜਾਏਗਾ, ਠੀਕ ਆ ਨਾ ਤੂੰ, ਅਸੀਂ ਹੈਗੇ ਆ ਤੇਰੇ ਨਾਲ, ਤੈਨੂੰ ਕੁਛ ਨਹੀਂ ਹੁੰਦਾ। ਇੰਨੇ ਹੌਸਲੇ ਨਾਲ ਸਿਮਰਨ ਦਾ ਪਿਓ ਆ ਜਿਹੜਾ ਉਹ ਥੋੜ੍ਹਾ ਨੋਰਮਲ ਹੁੰਦਾ ਤੇ ਉਹ ਆਪਣੀ ਭੈਣ ਰਾਣੋ ਨੂੰ ਕਹਿੰਦਾ ਕਿ ਮੈਂ ਆਖਰੀ ਵਾਰ ਆਪਣੀ ਧੀ ਸਿਮਰਨ ਨੂੰ ਮਿਲਣਾ ਚਾਹੁੰਦਾ। ਰਾਣੋ ਉਹਨੂੰ ਕਹਿੰਦੀ ਕਿ ਸਿਮਰਨ ਨੂੰ ਤੂੰ ਜ਼ਰੂਰ ਮਿਲੀਂ, ਕੋਈ ਇਤਰਾਜ਼ ਨਹੀਂ, ਪਰ ਤੂੰ ਆਖਰੀ ਵਾਰ ਨਾ ਕਹਿ, ਆਖਰੀ ਵਾਰ ਕਿਉਂ ਸੁੱਖੀ ਸਾਂਦੀ, ਤੂੰ ਛੋਟੇ ਬੱਚਿਆਂ ਦੇ ਵਿਆਹ ਕਰਨੇ ਆ, ਹਜੇ ਬਹੁਤ ਵੱਡੀ ਜ਼ਿੰਮੇਵਾਰੀ ਆ। ਪਰ ਰਾਣੋ ਕਹਿੰਦੀ ਆ ਹਨਾ ਕਿ ਜੇ ਮੈਂ ਸਿਮਰਨ ਨੂੰ ਇੱਥੇ ਬੁਲਾਇਆ ਤਾਂ ਕਮਲ ਹੋਰਾਂ ਨੇ, ਮਣੀ ਹੋਰਾਂ ਨੇ ਰੌਲਾ ਪਾਉਣਾ। ਪਰ ਉਹਦਾ ਭਰਾ ਕਹਿੰਦਾ ਕਿ ਤੂੰ ਕਿਵੇਂ ਨਾ ਕਿਵੇਂ ਮੈਨੂੰ ਮੇਰੀ ਧੀ ਨਾਲ ਮਿਲਾ ਦੇ। ਚਲ ਰਾਣੋ ਜਦੋਂ ਉੱਥੇ ਗੱਲਾਂ ਕਰ ਰਹੀ ਹੁੰਦੀ ਆ ਤਾਂ ਨਰਸ ਆ ਜਾਂਦੀ ਆ। ਨਰਸ ਕਹਿੰਦੀ ਕਿ ਤੁਸੀਂ ਕਿਉਂ ਮਰੀਜ਼ ਨਾਲ ਇੰਨਾ ਬੋਲ ਰਹੇ ਹੋ, ਉਹਨਾਂ ਨੂੰ ਆਰਾਮ ਕਰਨ ਦਿਓ। ਨਰਸ ਰਾਣੋ ਨੂੰ ਬਾਹਰ ਭੇਜ ਦਿੰਦੀ ਆ ਤੇ ਬਾਹਰ ਆ ਕੇ ਰਾਣੋ ਇਹੀ ਸੋਚਦੀ ਰਹਿੰਦੀ ਆ ਕਿ ਮੈਂ ਆਪਣੀ ਭਰਜਾਈ ਨਾਲ ਸਿਮਰਨ ਬਾਰੇ ਕਿਵੇਂ ਗੱਲ ਕਰਾਂ, ਕਿਉਂਕਿ ਉਹਨੂੰ ਪਤਾ ਸੀ ਕਿ ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਸਿਮਰਨ ਦਾ ਨਾਂ ਤੱਕ ਨਹੀਂ ਲੈਣ ਦੇਊਗਾ। ਫਿਰ ਵੀ ਉਹਨੇ ਮੌਕਾ ਜਿਹਾ ਵੇਖ ਕੇ ਆਪਣੇ ਭਤੀਜਿਆਂ ਤੇ ਆਪਣੀ ਭਰਜਾਈ ਨੂੰ ਕਿਹਾ ਕਿ ਬਾਈ ਸਿਮਰਨ ਨੂੰ ਯਾਦ ਕਰਦਾ ਵੀ ਆਪਾਂ ਇੱਕ ਵਾਰ ਬੁਲਾ ਲਈਏ। ਤਾਂ ਉਹ ਆਪਣੀ ਭੂਆ ਦੇ ਗਲ ਪੈ ਜਾਂਦੇ ਆ ਕਿ ਤੂੰ ਵੀ ਸਿਮਰਨ ਦਾ ਪੱਖ ਕਰਨ ਆ ਗਈ, ਕੀ ਕਹਿਣਾ ਡੈਡੀ ਨੂੰ, ਡੈਡੀ ਤਾਂ ਐਵੇਂ ਇਮੋਸ਼ਨਲ ਹੋ ਕੇ ਕਹਿੰਦੇ ਆ ਕੀ ਸਿਮਰਨ ਨੇ ਸਾਡੇ ਸਿਰ 'ਚ ਖੇਹ ਪਾਈ ਹੈਗੀ, ਕੀ ਸਾਨੂੰ ਉਹਨੇ ਇੱਜ਼ਤ ਦਿੱਤੀ ਹੈਗੀ, ਖੇਹ ਪਾ ਕੇ ਤੁਰ ਗਈ ਉਹ ਤੇ ਅਸੀਂ ਉਹਨੂੰ ਮੱਥੇ ਲਾਈਏ, ਅਸੀਂ ਨਹੀਂ ਚਾਹੁੰਦੇ ਕਿ ਉਹ ਆਵੇ।
ਆਪਣੇ ਭਤੀਜਿਆਂ ਦਾ ਇਹ ਰਵੱਈਆ ਵੇਖ ਕੇ ਰਾਣੋ ਇੱਕ ਵਾਰ ਚੁੱਪ ਕਰ ਜਾਂਦੀ ਆ, ਪਰ ਉਹਦੇ ਮਨ ਦੇ ਵਿੱਚ ਇਹ ਚਿੰਤਾ ਹੁੰਦੀ ਆ ਕਿ ਮੈਂ ਆਪਣੇ ਭਰਾ ਦੀ ਇੱਛਾ ਨੂੰ ਕਿਵੇਂ ਪੂਰੀ ਕਰਾਂ, ਕਿਉਂਕਿ ਉਹਨੂੰ ਵੀ ਪਤਾ ਹੁੰਦਾ ਵੀ ਮੇਰਾ ਭਰਾ ਬਹੁਤੀ ਦੇਰ ਜਿਉਂਦਾ ਨਹੀਂ ਰਹਿੰਦਾ, ਜਿਸ ਹਿਸਾਬ ਨਾਲ ਡਾਕਟਰ ਨੇ ਦੱਸਿਆ ਸੀ। ਤਾਂ ਰਾਣੋ ਸਾਰੀ ਰਾਤ ਸੋਚਦੀ ਰਹਿੰਦੀ ਆ। ਸਵੇਰੇ ਉਹ ਕਿਸੇ ਨਾ ਕਿਸੇ ਬਹਾਨੇ ਸਿਮਰਨ ਕੋਲ ਉਹਦੇ ਪਿਓ ਦੇ ਬਿਮਾਰ ਹੋਣ ਦਾ ਸੁਨੇਹਾ ਲਾ ਦਿੰਦੀ ਆ ਤੇ ਸਿਮਰਨ ਆਪਣੇ ਪਿਓ ਦੀ ਬਿਮਾਰੀ ਬਾਰੇ ਸੁਣ ਕੇ ਹਸਪਤਾਲ ਜਾਂਦੀ ਆ। ਗੁਰਦੀਪ ਵੀ ਉਹਦੇ ਨਾਲ ਹਸਪਤਾਲ ਜਾਣਾ ਚਾਹੁੰਦਾ, ਪਰ ਉਹ ਕਹਿੰਦੀ ਆ ਕਿ ਨਹੀਂ, ਤੁਸੀਂ ਨਹੀਂ ਜਾਣਾ, ਮੈਂ ਇਕੱਲੀ ਜਾਊਂਗੀ। ਸਿਮਰਨ ਹਸਪਤਾਲ ਆਉਂਦੀ ਆ ਤੇ ਰਾਣੋ ਉਹਨੂੰ ਉਹਦੇ ਪਿਓ ਕੋਲ ਲੈ ਜਾਂਦੀ ਆ। ਸਿਮਰਨ ਆਪਣੇ ਪਾਪਾ ਨੂੰ ਵੇਖ ਕੇ ਰੋਣ ਲੱਗ ਜਾਂਦੀ ਆ ਤੇ ਉਹਦਾ ਪਾਪਾ, ਉਹਦੀਆਂ ਅੱਖਾਂ 'ਚ ਵੀ ਹੰਝੂ ਆ ਜਾਂਦੇ ਆ। ਸਿਮਰਨ ਆਪਣੇ ਪਾਪਾ ਦਾ ਹੱਥ ਫੜਦੀ ਆ ਤੇ ਕਹਿੰਦੀ ਆ ਕਿ ਪਾਪਾ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡਾ ਦਿਲ ਦੁਖਾਇਆ। ਪਰ ਉਹਦੇ ਪਾਪਾ ਜਿਹੜੇ ਬੋਲਣ ਦੀ ਹਾਲਤ ਵਿੱਚ ਨਹੀਂ ਹੁੰਦੇ, ਉਹ ਬਸ ਰੋਂਦੇ ਰਹਿੰਦੇ ਆ ਤੇ ਆਪਣੀ ਧੀ ਦਾ ਹੱਥ ਆਪਣੇ ਹੱਥਾਂ 'ਚ ਲੈ ਕੇ ਉਹਨੂੰ ਪਿਆਰ ਕਰਦੇ ਆ। ਸਿਮਰਨ ਸੋਚਦੀ ਆ ਕਿ ਮੈਂ ਆਪਣੇ ਪਿਓ ਦਾ ਦਿਲ ਦੁਖਾਇਆ, ਪਰ ਮੇਰਾ ਪਿਓ ਮੈਨੂੰ ਹੁਣ ਤੱਕ ਹਨਾ ਯਾਦ ਕਰਦਾ ਵੀ ਮੇਰੇ ਪਿਓ ਨੇ ਜੋ ਮੈਨੂੰ ਬਦ ਅਸੀਸਾਂ ਦਿੱਤੀਆਂ ਜਾਂ ਮੈਨੂੰ ਗੁੱਸੇ 'ਚ ਬੋਲੇ, ਉਹ ਦਿਲੋਂ ਨਹੀਂ ਬੋਲੇ। ਚਲੋ, ਜਦੋਂ ਉਹ ਮਿਲਦੇ ਆ ਤਾਂ ਫਿਰ ਰਾਣੋ ਕਹਿ ਦਿੰਦੀ ਆ ਕਿ ਸਿਮਰਨ, ਤੂੰ ਜ਼ਿਆਦਾ ਦੇਰ ਨਾ ਰੁਕ, ਜੇ ਮਣੀ ਤੇ ਕਮਲ ਆ ਗਏ ਇੱਥੇ ਹਸਪਤਾਲ ਦੇ ਵਿੱਚ ਜਲੂਸ ਨਿਕਲੂ, ਤੂੰ ਚਲੀ ਜਾ ਤੇ ਜਦੋਂ ਕਦੇ ਫਿਰ ਮੌਕਾ ਮਿਲਿਆ ਤੂੰ ਫਿਰ ਬਾਈ ਨੂੰ ਮਿਲ ਜੀਂ। ਸਿਮਰਨ ਨਾ ਚਾਹੁੰਦੇ ਹੋਏ ਵੀ ਉੱਥੋਂ ਚਲੀ ਜਾਂਦੀ ਆ। ਬਾਹਰ ਆ ਕੇ ਰਾਣੋ ਆਪਣੀ ਭਤੀਜੀ ਨੂੰ ਕਹਿੰਦੀ ਆ ਕਿ ਤੂੰ ਆਪਣੇ ਪਿਓ ਨੂੰ ਮਿਲਣ ਲਈ ਤਰਸਦੀ ਆ, ਸਾਰਾ ਕੁਝ ਠੀਕ ਹੋਣਾ ਸੀ ਜੇ ਤੂੰ ਭੱਜ ਕੇ ਨਾ ਜਾਂਦੀ, ਕਿਉਂ ਤੂੰ ਆਪਣੇ ਪਿਓ ਦੀ ਪੱਗ ਰੋਲੀ? ਹੁਣ ਤੂੰ ਨਾਲੇ ਤਾਂ ਫਿਰਦੀ ਆ ਤਰਸਦੀ ਤੇ ਨਾਲੇ ਤੂੰ ਰੋਨੀ ਆ। ਤਾਂ ਆਪਣੀ ਭੂਆ ਦੀ ਇਹ ਗੱਲ ਸੁਣ ਕੇ ਸਿਮਰਨ ਕਹਿੰਦੀ ਕਿ ਭੂਆ, ਹੁਣ ਮੈਂ ਚੱਲੀ ਆ, ਮੈਂ ਲੇਟ ਹੋ ਜੂੰਗੀ, ਤੇ ਭਰੀਆਂ ਅੱਖਾਂ ਦੇ ਨਾਲ ਉਹ ਆਪਣੇ ਘਰ ਵਾਪਸ ਆ ਜਾਂਦੀ ਆ। ਘਰ ਆ ਕੇ ਗੁਰਦੀਪ ਤੇ ਉਹਦੇ ਮੰਮੀ ਪਾਪਾ ਉਹਨੂੰ ਉਹਦੇ ਪਿਤਾ ਦੀ ਹਾਲਤ ਬਾਰੇ ਪੁੱਛਦੇ ਆ ਤਾਂ ਉਹ ਦੱਸਦੀ ਆ ਕਿ ਮੇਰੇ ਪਾਪਾ ਦੀ ਕੰਡੀਸ਼ਨ ਆ ਜਿਹੜੀ ਉਹ ਜ਼ਿਆਦਾ ਵਧੀਆ ਨਹੀਂ ਹੈਗੀ। ਤਾਂ ਉਹਦੀ ਸੱਸ ਉਹਨੂੰ ਦਿਲਾਸਾ ਦਿੰਦੀ ਆ ਕਿ ਪੁੱਤ, ਕੋਈ ਨਾ, ਹੌਸਲਾ ਨਾ ਛੱਡ, ਤੇਰੇ ਪਾਪਾ ਠੀਕ ਹੋ ਜਾਣਗੇ। ਦੋ ਦਿਨ ਹਸਪਤਾਲ ਦੇ ਵਿੱਚ ਰੱਖਣ ਤੋਂ ਬਾਅਦ ਡਾਕਟਰ ਆ ਜਿਹੜੇ ਉਹ ਸਿਮਰਨ ਦੇ ਪਾਪਾ ਨੂੰ ਛੁੱਟੀ ਦੇ ਦਿੰਦੇ ਆ। ਜਦੋਂ ਸਿਮਰਨ ਦੇ ਪਾਪਾ ਘਰ ਆ ਜਾਂਦੇ ਨੇ ਤਾਂ ਘਰ ਆ ਕੇ ਉਹ ਓਪਰਿਆਂ ਵਾਂਗੂ ਵੇਖਦੇ ਆ, ਜਿਵੇਂ ਉਹ ਪਹਿਲੀ ਵਾਰ ਇਸ ਘਰ 'ਚ ਆਏ ਹੋਣ। ਬੱਚੇ ਆ ਜਿਹੜੇ ਉਹ ਥੱਕੇ ਹੁੰਦੇ ਆ, ਕਿਉਂਕਿ ਦੋ ਤਿੰਨ ਦਿਨ ਹਸਪਤਾਲ ਦੇ ਵਿੱਚ ਹੁੰਦੇ ਆ ਤੇ ਉਹ ਸੌਂ ਜਾਂਦੇ ਆ। ਤਾਂ ਕਵਿਤਾ ਆਪਣੇ ਘਰ ਵਾਲੇ ਕੋਲ ਬੈਠੀ ਹੁੰਦੀ ਆ। ਉਹਦੇ ਘਰ ਵਾਲੇ ਦੀ ਨਿਗਾਹ ਛੱਤ ਤੇ ਟਿਕੀ ਹੁੰਦੀ ਆ ਤੇ ਉਹ ਇੱਕ ਥਾਂ ਨਿਗਾਹ ਟਿਕਾ ਲੈਂਦਾ। ਕਵਿਤਾ ਨੂੰ ਇਹ ਹੁੰਦਾ ਵੀ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ। ਉਹ ਰਸੋਈ ਦੇ ਵਿੱਚ ਪਾਣੀ ਲੈਣ ਜਾਂਦੀ ਆ ਤੇ ਜਦੋਂ ਪਾਣੀ ਲੈ ਕੇ ਵਾਪਸ ਆਉਂਦੀ ਆ ਤੇ ਉਹ ਵੇਖਦੀ ਆ ਕਿ ਮੇਰਾ ਪਤੀ ਆ ਜਿਹੜਾ ਸਿਮਰਨ ਦੇ ਪਾਪਾ, ਉਹਦੀਆਂ ਅੱਖਾਂ ਇੱਕ ਥਾਂ ਹੀ ਟਿਕੀਆਂ ਨੇ। ਜਦੋਂ ਉਹ ਉਹਨਾਂ ਨੂੰ ਹੱਥ ਲਾ ਕੇ ਵੇਖਦੀ ਆ ਤਾਂ ਉਹਨੂੰ ਅਹਿਸਾਸ ਹੁੰਦਾ ਕਿ ਸਿਮਰਨ ਦੇ ਪਾਪਾ ਇਸ ਦੁਨੀਆ 'ਚ ਨਹੀਂ ਰਹੇ। ਉਹ ਚੀਕ ਚਿਹਾੜਾ ਪਾ ਦਿੰਦੀ ਆ, ਸਾਰੇ ਬੱਚੇ ਉੱਠ ਜਾਂਦੇ ਆ, ਆਂਢ ਗੁਆਂਢ ਇਕੱਠਾ ਹੋ ਜਾਂਦਾ।
ਸਾਰਿਆਂ ਨੂੰ ਇਸ ਗੱਲ ਦਾ ਬਹੁਤ ਦੁੱਖ ਹੁੰਦਾ ਕਿ ਇੰਨੀ ਜਲਦੀ ਇਹਦੀ ਮੌਤ ਹੋ ਗਈ। ਚਲੋ, ਸੰਸਕਾਰ ਦੀ ਤਿਆਰੀ ਕੀਤੀ ਜਾਂਦੀ ਆ, ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰ ਦਿੱਤੇ ਜਾਂਦੇ ਆ। ਰਾਣੋ ਆਪਣੇ ਭਤੀਜਿਆਂ ਨੂੰ ਕਹਿੰਦੀ ਆ ਕਿ ਸਿਮਰਨ ਨੂੰ ਫੋਨ ਕਰ ਦਿਓ ਵੀ ਇੱਕ ਵਾਰ ਉਹਨੂੰ ਆਪਣੇ ਪਿਓ ਦਾ ਮੂੰਹ ਵੇਖ ਲੈਣ ਦਿਓ। ਤਾਂ ਉਹਦੇ ਭਰਾ ਕਹਿੰਦੇ ਕਿ ਜੇ ਭੂਆ ਤੈਨੂੰ ਆਪਣੀ ਭਤੀਜੀ ਦਾ ਇੰਨਾ ਹੀ ਆਉਂਦਾ ਤਾਂ ਤੂੰ ਵੀ ਸਾਡੇ ਘਰੋਂ ਚਲੀ ਜਾ, ਉਹ ਸਾਡੇ ਲਈ ਮਰ ਚੁੱਕੀ ਸੀ ਤੇ ਮਰ ਚੁੱਕੀ ਹੈ, ਕਦੇ ਵੀ ਉਹ ਸਾਡੀ ਭੈਣ ਨਹੀਂ ਹੋ ਸਕਦੀ, ਅਸੀਂ ਉਹਨੂੰ ਇਸ ਘਰ ਦੇ ਵਿੱਚ ਪੈਰ ਨਹੀਂ ਰੱਖਣ ਦਿਆਂਗੇ। ਪਰ ਰਾਣੋ ਕਿਸੇ ਨਾ ਕਿਸੇ ਤਰੀਕੇ ਨਾਲ ਸਿਮਰਨ ਤੱਕ ਉਹਦੇ ਪਿਓ ਦੀ ਮੌਤ ਦਾ ਸੁਨੇਹਾ ਪਹੁੰਚਾ ਦਿੰਦੀ ਆ। ਸਿਮਰਨ ਆ ਜਿਹੜੀ ਉਹਨੇ ਪੈਰੀਂ ਆਪਣੇ ਘਰ ਵੱਲ ਭੱਜਦੀ ਆ, ਨਾਲ ਗੁਰਦੀਪ ਤੇ ਉਹਦੇ ਸੱਸ ਸਹੁਰਾ ਵੀ ਆਉਂਦੇ ਆ। ਸਿਮਰਨ ਨੂੰ ਆਇਆ ਵੇਖ ਕੇ ਰਿਸ਼ਤੇਦਾਰ ਤੇ ਕਮਲ ਤੇ ਮਣੀ ਆ ਜਿਹੜੇ ਉਹ ਗੁੱਸੇ 'ਚ ਆ ਜਾਂਦੇ ਆ। ਜਦੋਂ ਉਹਨੂੰ ਕਹਿੰਦੇ ਆ ਕਿ ਤੂੰ ਇੱਥੇ ਕੀ ਲੈਣ ਆਈ ਆ, ਸਾਡੀ ਇੱਜ਼ਤ ਰੋਲ ਕੇ, ਇਹ ਸਭ ਕੁਝ ਤੇਰੀ ਵਜ੍ਹਾ ਨਾਲ ਹੋਇਆ, ਹਜੇ ਵੀ ਤੂੰ ਤਮਾਸ਼ਾ ਵੇਖਣ ਆਈ ਆ, ਚਲੀ ਜਾ ਇੱਥੋਂ, ਨਹੀਂ ਸਾਡੇ ਤੋਂ ਬੁਰਾ ਕੋਈ ਨਹੀਂ ਹੋਣਾ। ਜਦੋਂ ਉਹ ਇਹ ਕਹਿੰਦੇ ਆ ਤਾਂ ਰਿਸ਼ਤੇਦਾਰ ਵੀ ਬਲਦੀ ਤੇ ਤੇਲ ਪਾਉਣ ਵਾਲਾ ਕੰਮ ਕਰਦੇ ਆ ਤੇ ਕਹਿੰਦੇ ਆ ਕਿ ਹੁਣ ਇਹ ਕਿਹੜੇ ਮੂੰਹ ਆਈ ਆ। ਇਸ ਤਰ੍ਹਾਂ ਦਾ ਉੱਥੇ ਵਤੀਰਾ ਵੇਖ ਕੇ ਗੁਰਦੀਪ ਸਿਮਰਨ ਦੀ ਬਾਂਹ ਫੜਦਾ ਤੇ ਉਹਨੂੰ ਵਾਪਸ ਲੈ ਆਉਂਦਾ। ਭਾਵੇਂ ਕਿ ਗੁਰਦੀਪ ਨੂੰ ਉਹਦੇ ਸਾਲਿਆਂ ਦਾ ਇਹ ਵਤੀਰਾ ਵਧੀਆ ਨਹੀਂ ਲੱਗਦਾ, ਪਰ ਉਹ ਉਹਨੂੰ ਪਤਾ ਸੀ ਕਿ ਇਹ ਮਾਹੌਲ ਆ ਜਿਹੜਾ ਇਹ ਇਹੋ ਜਿਹੀਆਂ ਗੱਲਾਂ ਕਰਨ ਵਾਲਾ ਨਹੀਂ ਹੈਗਾ। ਸਿਮਰਨ ਆਪਣੇ ਪਾਪਾ ਦਾ ਮੂੰਹ ਵੇਖੇ ਬਿਨਾਂ ਵਾਪਸ ਚਲੀ ਜਾਂਦੀ ਆ ਤੇ ਘਰ ਆ ਕੇ ਉਹ ਬਹੁਤ ਰੋਂਦੀ ਆ। ਗੁਰਦੀਪ ਉਹਨੂੰ ਗਲ ਨਾਲ ਲਾਉਂਦਾ ਤੇ ਉਹਨੂੰ ਦਿਲਾਸਾ ਦਿੰਦਾ, ਕਹਿੰਦਾ ਸਿਮਰਨ ਜੇ ਮੈਂ ਤੇਰੇ ਲਈ ਕੁਛ ਕਰ ਸਕਦਾ ਹੁੰਦਾ ਤਾਂ ਮੈਂ ਜ਼ਰੂਰ ਕਰਦਾ, ਪਰ ਇੱਥੇ ਆ ਕੇ ਮੈਂ ਮਜਬੂਰ ਹੋ ਜਾਂਦਾ। ਉਹ ਆਪਣੀ ਘਰਵਾਲੀ ਨੂੰ ਹੌਸਲਾ ਦਿੰਦਾ ਤੇ ਕਹਿੰਦਾ ਕਿ ਮੈਂ ਕੋਸ਼ਿਸ਼ ਕਰੂੰ ਕਿ ਤੈਨੂੰ ਹਰ ਸਾਹ ਦੇ ਨਾਲ ਹਰ ਵੇਲੇ ਤੈਨੂੰ ਖੁਸ਼ ਰੱਖਾਂ, ਤੇਰੀ ਜ਼ਿੰਦਗੀ ਦੇ ਵਿੱਚ ਕੋਈ ਵੀ ਗਮ ਨਾ ਆਉਣ ਦੇਵਾਂ, ਤੂੰ ਪਲੀਜ਼ ਕੋਈ ਵੀ ਗੱਲ ਦਿਲ ਤੇ ਨਾ ਲਾਇਆ ਕਰ। ਉਹਨੂੰ ਬਹੁਤ ਪਿਆਰ ਕਰਦਾ, ਬਹੁਤ ਸਮਝਾਉਂਦਾ, ਉਹਦੇ ਸੱਸ ਸਹੁਰਾ ਵੀ ਉਹਨੂੰ ਬਹੁਤ ਸਮਝਾਉਂਦੇ ਆ ਤੇ ਉਹਨੂੰ ਕਹਿੰਦੇ ਆ ਕਿ ਕੀ ਤੈਨੂੰ ਇਸ ਘਰ ਦੇ ਵਿੱਚ ਕੋਈ ਕਮੀ ਮਹਿਸੂਸ ਹੁੰਦੀ ਆ? ਤਾਂ ਸਿਮਰਨ ਕਹਿੰਦੀ ਨਹੀਂ ਮੰਮੀ ਪਾਪਾ, ਤੁਸੀਂ ਮੈਨੂੰ ਮੇਰੇ ਸਕੇ ਮੰਮੀ ਪਾਪਾ ਜਿੰਨਾ ਹੀ ਪਿਆਰ ਕਰਦੇ ਹੋ, ਪਰ ਮੈਂ ਆਪਣੇ ਪਿਓ ਨੂੰ ਜਾਂਦੀ ਵਾਰ ਵੇਖਣਾ ਚਾਹੁੰਦੀ ਸੀ। ਤਾਂ ਉਹ ਕਹਿੰਦੇ ਕਿ ਹਾਂ ਪੁੱਤ, ਅਸੀਂ ਤੇਰਾ ਦਰਦ ਸਮਝਦੇ ਹਾਂ, ਪਰ ਸਾਡੇ ਵੀ ਵੱਸ 'ਚ ਨਹੀਂ ਰਹੀ ਗੱਲ। ਚਲੋ, ਸਾਰੇ ਅੰਤਮ ਜਿਹੜੀਆਂ ਰਸਮਾਂ ਹੁੰਦੀਆਂ ਉਹਦੇ ਪਿਓ ਦੀਆਂ ਹੋ ਜਾਂਦੀਆਂ, ਪਰ ਸਿਮਰਨ ਕਦੇ ਵੀ ਆਪਣੇ ਘਰ ਵੱਲ ਮੂੰਹ ਨਹੀਂ ਕਰਦੀ, ਕਿਉਂਕਿ ਉਹਨਾਂ ਦੇ ਭਰਾਵਾਂ ਨੇ ਸਾਰੇ ਰਿਸ਼ਤੇਦਾਰਾਂ ਨੂੰ ਇਹ ਕਹਿਤਾ ਸੀ ਕਿ ਸਿਮਰਨ ਨਾਲ ਜਿਹਨੇ ਵੀ ਰਿਸ਼ਤਾ ਨਾਤਾ ਰੱਖਣਾ ਉਹ ਸਾਨੂੰ ਨਾ ਬੁਲਾਇਓ। ਸਿਮਰਨ ਦੀ ਜ਼ਿੰਦਗੀ ਹੌਲੀ-ਹੌਲੀ ਲੀਹ ਤੇ ਚੜ੍ਹਨ ਲੱਗਦੀ ਆ। ਉਹ ਸਕੂਲ ਜਾਂਦੀ ਆ, ਆਉਂਦੀ ਆ ਤੇ ਇੱਕ ਦਿਨ ਉਹ ਸਕੂਲੋਂ ਆਉਂਦੀ ਤੇ ਉਹਨੂੰ ਬਾਜ਼ਾਰ ਦੇ ਵਿੱਚ ਉਹਦੇ ਚਾਚਾ ਚਾਚੀ ਮਿਲੇ। ਉਹ ਆਪਣੇ ਵੱਲੋਂ ਪਹਿਲ ਕਰਕੇ ਆਪਣੇ ਚਾਚੇ ਨੂੰ ਨਮਸਤੇ ਕਹਿੰਦੀ ਆ ਤੇ ਉਹਦੀ ਚਾਚੀ ਨੂੰ ਵੀ ਨਮਸਤੇ ਕਹਿੰਦੀ ਆ। ਉਹ ਬੜੇ ਪਿਆਰ ਨਾਲ ਉਹਦੇ ਸਿਰ ਤੇ ਹੱਥ ਰੱਖਦੇ ਆ ਤੇ ਉਹ ਕਹਿੰਦੇ ਆ ਕਿ ਜੇ ਤੂੰ ਇਸ ਤਰ੍ਹਾਂ ਭੱਜ ਕੇ ਵਿਆਹ ਨਾ ਕਰਾਇਆ ਹੁੰਦਾ ਤਾਂ ਤੂੰ ਸਾਨੂੰ ਮਿਲਣ ਨੂੰ ਨਾ ਤਰਸਦੀ, ਵੀ ਅੱਜ ਤੂੰ ਕਿਹੜੇ ਹਾਲਾਤਾਂ 'ਚ ਲੈ ਰਹਿ ਰਹੀ ਆ। ਤਾਂ ਸਿਮਰਨ ਕਹਿੰਦੀ ਆ ਕਿ ਮੈਂ ਆਪਣੇ ਘਰ ਬਹੁਤ ਖੁਸ਼ ਆ, ਪਰ ਮਾਂ ਪਿਓ ਤੇ ਭੈਣ ਭਰਾਵਾਂ ਦੀ ਕਮੀ ਤਾਂ ਮਹਿਸੂਸ ਹੁੰਦੀ ਆ ਨਾ।
ਉਹਦੇ ਚਾਚਾ ਚਾਚੀ ਉਹਨੂੰ ਦੁਆਵਾਂ ਦਿੰਦੇ ਆ ਤੇ ਉਹਦੇ ਸਿਰ ਤੇ ਹੱਥ ਰੱਖਦੇ ਆ। ਫਿਰ ਉਹਦੀ ਚਾਚੀ ਕਹਿੰਦੀ ਆ ਕਿ ਤੂੰ ਭੱਜ ਕੇ ਵਿਆਹ ਕਰਾਉਣ ਵਾਲਾ ਫੈਸਲਾ ਜਿਹੜਾ ਬਹੁਤ ਗਲਤ ਲਿਆ। ਪਰ ਸਿਮਰਨ ਆ ਜਿਹੜੀ ਆਪਣੀ ਚਾਚੀ ਦੀ ਗੱਲ ਦਾ ਜਵਾਬ ਨਹੀਂ ਦਿੰਦੀ ਤੇ ਉਹਨੂੰ ਕਹਿੰਦੀ ਆ ਕਿ ਚਾਚੀ, ਮੈਂ ਜਲਦੀ ਜਾਣਾ ਘਰੇ, ਲੇਟ ਹੋ ਰਹੀ ਆ। ਤਾਂ ਉਹਦੀ ਚਾਚੀ ਉਹਨੂੰ ਰੋਕ ਕੇ ਕਹਿੰਦੀ ਆ ਕਿ ਤੂੰ ਕਿਸੇ ਨੂੰ ਨਾ ਦੱਸੀਂ ਕਿ ਤੂੰ ਸਾਨੂੰ ਮਿਲੀ ਸੀ। ਤੇ ਨਾਲ ਉਹਦੀ ਚਾਚੀ ਦੱਸਦੀ ਆ ਕਿ ਤੇਰੇ ਭਰਾ ਕਮਲ ਦਾ ਜਿਹੜਾ ਰਿਸ਼ਤਾ ਹੋ ਗਿਆ ਤੇ ਅਗਲੇ ਮਹੀਨੇ ਵਿਆਹ ਗਾ, ਤੇ ਨਾਲ ਉਹ ਮੂੰਹ ਵੀ ਬੰਨ੍ਹ ਦਿੰਦੀ ਆ ਕਿ ਤੂੰ ਇਹ ਗੱਲ ਵੀ ਕਿਸੇ ਨੂੰ ਨਹੀਂ ਦੱਸਣੀ। ਸਿਮਰਨ ਆ ਜਿਹੜੀ ਉਹ ਮਨ ਹੀ ਮਨ ਵਿੱਚ ਸੋਚਦੀ ਆ ਵੀ ਕਿੱਦਾਂ ਦੇ ਹਨਾ ਰਿਸ਼ਤੇ ਨਾਤੇ ਨੇ, ਉਹਨਾਂ ਦੇ ਮੂੰਹ ਤੇ ਉਹਨਾਂ ਦੇ ਤੇ ਮੇਰੇ ਦੇ ਮੇਰੇ ਮੂੰਹ ਤੇ ਮੇਰੇ, ਵੀ ਨਾਲੇ ਤਾਂ ਮੈਨੂੰ ਗੱਲ ਦੱਸਦੇ ਆ, ਨਾਲੇ ਕਹਿੰਦੇ ਅੱਗੇ ਨਹੀਂ ਕਰਨੀ। ਚੱਲ ਫਿਰ ਵੀ ਉਹ ਖੁਸ਼ ਹੁੰਦੀ ਆ ਆਪਣੇ ਭਰਾ ਦੇ ਵਿਆਹ ਦੀ ਗੱਲ ਸੁਣ ਕੇ ਤੇ ਉਹ ਵਾਪਸ ਘਰ ਆ ਜਾਂਦੀ ਆ। ਘਰ ਆ ਕੇ ਉਹ ਗੁਰਦੀਪ ਨੂੰ ਦੱਸਦੀ ਆ ਕਿ ਮੈਨੂੰ ਚਾਚਾ ਚਾਚੀ ਮਿਲੇ ਸੀ ਤੇ ਕਮਲ ਦੀ ਮੰਗਣੀ ਹੋ ਗਈ। ਤੇ ਉਹ ਸੋਚਦੀ ਆ ਕਿ ਕਿੱਥੇ ਤਾਂ ਮੈਂ ਆਪਣੇ ਭਰਾ ਦੇ ਵਿਆਹ ਤੇ ਚਾਵੀਂ ਚਾਵੀਂ ਜਾਣਾ ਸੀ, ਵੀ ਕਿੱਥੇ ਹੁਣ ਮੈਂ ਇਸ ਗੱਲ ਤੋਂ ਵਾਂਝੀ ਰਹਿ ਜੂੰਗੀ। ਗੁਰਦੀਪ ਉਹਨੂੰ ਫੇਰ ਦਿਲਾਸਾ ਦਿੰਦਾ। ਇਸੇ ਤਰ੍ਹਾਂ ਸਿਮਰਨ ਦੀ ਜ਼ਿੰਦਗੀ ਲੰਘਦੀ ਰਹਿੰਦੀ ਆ। ਸਿਮਰਨ ਦੇ ਰਿਸ਼ਤੇਦਾਰ ਆ ਸਿਮਰਨ ਨੂੰ ਫੋਨ ਕਰਦੇ ਆ, ਜਦੋਂ ਵੀ ਕਿਤੇ ਮਿਲਦੇ ਆ ਉਹਨੂੰ ਬੁਲਾਉਂਦੇ ਆ। ਤੇ ਸਿਮਰਨ ਆ ਜਿਹੜੀ ਉਹ ਇਹੀ ਸੋਚਦੀ ਰਹਿੰਦੀ ਆ ਕਿ ਰੱਬਾ, ਕੀ ਪਿਆਰ ਕਰਨਾ ਗੁਨਾਹ? ਜਦੋਂ ਕਿਸੇ ਨਾਲ ਪਿਆਰ ਹੋ ਜਾਂਦਾ ਤਾਂ ਉਹ ਜਾਤ ਪਾਤ ਨਹੀਂ ਵੇਖਦਾ, ਫਿਰ ਇਹ ਜਾਤਾਂ ਪਾਤਾਂ ਕਿੱਥੋਂ ਬਣਾਤੀਆਂ ਕਿਸੇ ਨੇ? ਉਹ ਸੋਚਦੀ ਆ ਕਿ ਲੋਕੀ ਕਿੰਨੇ ਦੋਗਲੇ ਆ, ਜਿਹੜੇ ਸਮਾਜ ਦੇ ਵਿੱਚ ਅਸੀਂ ਰਹਿੰਦੇ ਆ ਇਹ ਪਿਆਰ ਨੂੰ ਅਸਵੀਕਾਰ ਕਰਦੇ ਨੇ। ਮੇਰੇ ਘਰਦਿਆਂ ਦੇ ਸਾਹਮਣੇ ਉਹਨਾਂ ਦੇ ਬਣਦੇ ਆ, ਮੈਨੂੰ ਬੁਰਾ ਭਲਾ ਕਹਿੰਦੇ ਆ, ਪਰ ਮੇਰੇ ਘਰਦਿਆਂ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਮੈਨੂੰ ਬੁਲਾਉਂਦੇ ਆ। ਵੀ ਇਸੇ ਸਮਾਜ ਦੇ ਡਰੋਂ ਮੇਰੇ ਭਰਾਵਾਂ ਨੇ ਮੈਨੂੰ ਤਿਆਗਿਆ, ਮੇਰੇ ਮਾਂ ਪਿਓ ਨੇ ਮੈਨੂੰ ਤਿਆਗਿਆ ਕਿ ਸਾਨੂੰ ਲੋਕ ਕੀ ਕਹਿਣਗੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹੀ ਲੋਕ ਮੇਰੇ ਨਾਲ ਹਮਦਰਦੀ ਵੀ ਕਰਦੇ ਆ, ਮੈਨੂੰ ਪਿਆਰ ਵੀ ਜਤਾਉਂਦੇ ਆ ਤੇ ਮੇਰੇ ਨਾਲ ਬੋਲਦੇ ਵੀ ਆ। ਇਹਨਾਂ ਸਵਾਲਾਂ ਦੇ ਵਿੱਚ ਉਲਝੀ ਉਹ ਕਦੇ-ਕਦੇ ਬੜਾ ਰੋਂਦੀ ਆ, ਪਰ ਉਹਨੂੰ ਇਹਨਾਂ ਸਵਾਲਾਂ ਦੇ ਜਵਾਬ ਨਹੀਂ ਮਿਲਦੇ ਹੈਗੇ। ਫਿਰ ਉਹਨੂੰ ਪਤਾ ਲੱਗਦਾ ਇੱਕ ਮਹੀਨੇ ਬਾਅਦ ਕਿ ਉਹਦੀ ਛੋਟੀ ਭੈਣ ਤੇ ਉਹਦੇ ਭਰਾ ਦਾ ਵਿਆਹ ਗਾ। ਉਹ ਬੜਾ ਤੜਫਦੀ ਆ ਅੰਦਰੋਂ ਅੰਦਰੀ, ਉਹਨੂੰ ਇਹ ਹੁੰਦਾ ਕਿ ਕਾਸ਼ ਮੈਂ ਆਪਣੇ ਭੈਣ ਤੇ ਭਰਾ ਦੇ ਵਿਆਹ ਤੇ ਜਾ ਸਕਦੀ, ਪਰ ਉਹ ਮਜਬੂਰ ਸੀ। ਸਿਮਰਨ ਦੀ ਜ਼ਿੰਦਗੀ ਦੇ ਵਿੱਚ ਅੱਗੇ ਕੀ ਮੋੜ ਆਵੇਗਾ, ਇਹ ਆਪਾਂ ਕੱਲ੍ਹ ਨੂੰ ਤੀਜੇ ਭਾਗ ਦੇ ਵਿੱਚ ਲੈ ਕੇ ਆਵਾਂਗੇ। ਇਹ ਲੜੀਵਾਰ ਕਹਾਣੀ ਆ ਤੇ ਬਹੁਤ ਸੋਹਣੀ ਕਹਾਣੀ ਆ। ਇਸ ਕਹਾਣੀ ਨੂੰ ਪੂਰਾ ਸੁਣਨ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਾਂਗੇ ਕੱਲ੍ਹ ਨੂੰ ਤੀਸਰੇ ਭਾਗ ਦੇ ਨਾਲ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।